ਮੇਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਆਪਣੇ ਚੰਡੀਗੜ੍ਹ ਦੇ ਵਿੱਚ ਜਿੰਨੇ ਵੀ ਸਾਡੇ ਗੁਰੂ ਰਵਿਦਾਸ ਮਹਾਰਾਜ ਦੇ ਮੰਦਰ ਨੇ, ਉਹਨਾਂ ਦੇ ਵਿੱਚ ਇੱਕ ਸਾਡੇ ਗੁਰੂ ਰਵਿਦਾਸ ਮਹਾਰਾਜ ਦਾ ਮੰਦਰ ਤੇ ਭਗਵਾਨ ਵਾਲਮੀਕ ਦੇ ਜਿੰਨੇ ਤੀਰਥ ਸਥਾਨ ਨੇ, ਉਹਨਾਂ ਨੂੰ ਢਾਉਣ ਦੇ ਜੋ ਨੋਟਿਸ ਭੇਜੇ ਗਏ ਨੇ, ਉਹਨਾਂ ਨੂੰ ਲੈ ਕੇ ਸਾਡਾ ਮਸਲਾ ਬਹੁਤ ਭਖਿਆ ਹੋਇਆ। ਮੇਰੀ ਸਾਰੀਆਂ ਹੀ ਸਮਾਜਿਕ ਜਥੇਬੰਦੀਆਂ ਨੂੰ, ਜਿੰਨੇ ਵੀ ਸਾਡੇ ਮਿਸਰਨੀ ਸਾਥੀ ਨੇ, ਜਿੰਨੀਆਂ ਸਾਡੀਆਂ ਸਮਾਜਿਕ ਜਥੇਬੰਦੀਆਂ ਨੇ, ਉਹਨਾਂ ਨੂੰ ਜ਼ੋਰਦਾਰ ਅਪੀਲ ਹੈ ਕਿ 30 ਜੂਨ ਨੂੰ ਸਾਰੇ ਚੰਡੀਗੜ੍ਹ ਪਹੁੰਚੋ। ਖਾਸ ਕਰਕੇ ਮੇਰੀ ਜਿੰਨੇ ਸਾਡੇ ਬਸਪਾ ਦੇ ਲੀਡਰ ਨੇ, ਜਿੰਨੇ ਬਸਪਾ ਦੇ ਸਮਰਥਕ ਨੇ, ਉਹਨਾਂ ਦੇ ਵੀ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਆ ਵੀ ਭਾਈ ਚਾਹੇ ਸਾਡੀ ਪਾਰਟੀ ਨੂੰ ਕਿਸੇ ਨੇ ਵੋਟਾਂ ਪਾਈਆਂ ਜਾਂ ਨਾ ਪਾਈਆਂ, ਪਰ ਸਾਡੇ ਜਿੰਨੇ ਪਾਰਟੀ ਦੇ ਲੀਡਰ ਨੇ ਤੇ ਸਾਡੇ ਬਸਪਾ ਦੇ ਸਮਰਥਕ ਨੇ, ਉਹਨਾਂ ਦਾ ਫਰਜ਼ ਬਣਦਾ 30 ਮਈ, 30 ਜੂਨ ਨੂੰ ਚੰਡੀਗੜ੍ਹ ਪਹੁੰਚਣ ਦਾ, ਤਾਂ ਜੋ ਅਸੀਂ ਉੱਥੇ ਦੇ ਪ੍ਰਸ਼ਾਸਨ ਨੂੰ ਮੂੰਹ ਤੋੜਾ ਜਵਾਬ ਦੇ ਸਕੀਏ, ਕਿਉਂਕਿ ਜਿਹੜੀਆਂ ਮਨੂਵਾਦੀ ਸਰਕਾਰਾਂ ਨੇ ਆਏ ਦਿਨ ਸਾਡੇ ਸਮਾਜ ਦੇ ਉੱਪਰ ਬਹੁਤ ਹੀ ਜ਼ਿਆਦਾ ਜ਼ੁਲਮ ਕਰਦੀਆਂ ਨੇ, ਸਾਡੇ ਸਮਾਜ ਨਾਲ ਬਹੁਤ ਧੱਕਾ ਕਰਦੀਆਂ ਨੇ, ਸਾਡੇ ਹੱਕਾਂ 'ਤੇ ਡਾਕਾ ਮਾਰਦੀਆਂ ਨੇ। ਮੇਰੀ ਸਾਰੇ ਹੀ ਜਿੰਨੇ ਸਾਡੇ ਮੂਲ ਨਿਵਾਸੀ ਵੀਰ ਨੇ, ਜਥੇਬੰਦੀਆਂ ਨੇ, ਉਹਨਾਂ ਨੂੰ ਜ਼ੋਰਦਾਰ ਅਪੀਲ ਆ ਬਈ 30 ਜੂਨ ਨੂੰ ਚੰਡੀਗੜ੍ਹ ਪਹੁੰਚੋ, ਪਹੁੰਚ ਕੇ ਇਸ ਪ੍ਰਸ਼ਾਸਨ ਨੂੰ ਮੂੰਹ ਤੋੜ ਜਵਾਬ ਦੇ ਸਕੀਏ ਔਰ ਆਪਣੀ ਏਕਤਾ ਦਿਖਾ ਸਕੀਏ। ਸੋ ਜੈ ਭੀਮ, ਜੈ ਭਾਰਤ।